ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੀ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਹਰਮੀਤ ਕੋਲੇ ਤੇ ਬਾਕੀ ਵੈੜ ਦੀ ਡਿਟੇਲ ਲੈਣੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਹਰਮੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਡਿਟੇਲ ਆ ਬਾਈ ਹਰਮੀਤ ਵੈੜ ਦੀ ਇਹਦੀ ਆਪਣੀ ਦੀ?
ਇਹ ਬਾਈ ਦੂਜਾ ਸੂਆ ਸੂਈ ਆ, ਰਾਤ ਸੂਈ ਆ।
ਠੀਕ ਹੈ।
ਤੇ ਮੰਨ ਲਓ ਜੇਰ ਜੂਰ ਪੈ ਗਈ, ਉਹਦੀ ਆਪਣੇ ਕੋਲੇ ਵੀਡੀਓ ਹੈਗੀ ਹੈ ਜੀ।
ਠੀਕ ਹੈ, ਜੇਰ ਦੀ ਪ੍ਰੋਪਰ ਵੀਡੀਓ ਹੈਗੀ ਆਪਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਮਗਰ ਵੀਰੇ ਦੂਜਾ ਤੇ ਮਗਰ ਬੱਚਾ, ਮਗਰ ਬਈ ਬੱਚਾ ਤੁਸੀਂ ਦੇਖ ਸਕਦੇ ਆ, ਬਲੈਕ ਕਲਰ ਦੀ ਵੈੜ ਆ।
ਬੱਚਾ ਜੀ। ਹਾਂਜੀ।
ਕਹਿੰਦੇ ਮੈਂ ਸੂਏ ਸੂਈ ਆ ਹਰਮੀਤ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜੇ ਸੂਏ ਸੂਈ ਆ। ਠੀਕ, ਦੂਜੇ ਸੂਏ ਸੂਈ ਆ ਬਾਈ, ਰਾਤ ਸੂਈ ਆ।
ਹਾਂਜੀ ਹਾਂਜੀ।
ਜੇਰ ਜੂਰ ਦੀ ਪ੍ਰੋਪਰ ਬਾਈ ਕੋਲੇ ਵੀਡੀਓ ਹੈਗੀ ਆ। ਬਾਕੀ ਤੁਹਾਨੂੰ ਤੋਰਾ ਦਿਖਾਣਾ ਮੈਂ, ਤੁਰ ਤੋਰ ਦੀ ਹਮੀ ਬਾਕੀ ਤੁਰਦੀ ਤੁਹਾਨੂੰ ਥਣ ਥਣ ਹਵਾਨਾ ਬਈ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਇੱਕੋ ਜੀ ਦੂਰੀ ਤੇ ਥਣ ਲੱਗੇ ਵੇ ਆ, ਇੱਕੋ ਹੀ ਵਿੱਚ ਥਣ ਲੱਗੇ ਆ। ਹਵਾਨਾ ਹਵੂਨਾ ਕਰਮ ਵਾਲੀ ਦਾ ਬਹੁਤ ਚੰਗਾ। ਰਾਤ ਸੂਈ ਆ ਬਾਈ, ਜੇਰ ਜੂਰੂ ਪ੍ਰੋਪਰ ਪਈ ਵੀ ਆ। ਬਾਈ ਦੱਸਦਾ ਵੀਡੀਓ ਪੂਰੀ ਪਈ ਆ ਬਾਈ ਕੋਲੇ, ਵੀਡੀਓ ਹੈਗੀ ਆ ਪ੍ਰੋਪਰ ਜੇਰ ਦੀ, ਉਹ ਤੁਸੀਂ ਦੇਖ ਸਕਦੇ ਆ। ਮੂੰਹ ਮੱਥੇ ਦੀ ਸੋਹਣੀ ਆ ਬਾਈ ਵੈੜ, ਥਣ ਥੁਣ ਵੀ ਬਹੁਤ ਸੋਹਣਾ ਲੱਗਾ, ਮੁੱਠੀ ਮੁੱਠੀ ਵਾਲਾ ਥਣ ਹੈ ਹਵਾਨਾ।
ਬਾਕੀ ਠੰਡੀ ਸੀਲ ਹੈ ਪੂਰੀ ਜੀ।
ਠੀਕ ਆ ਵੀਰੇ, ਠੰਡੀ ਸੀਲ ਬਾਈ ਪੂਰੀ ਆ।
ਹਾਂਜੀ ਹਾਂਜੀ।
ਬਾਕੀ ਹਵਾਨਾ ਹਵੂਨਾ ਤੁਸੀਂ ਦੇਖ ਸਕਦੇ ਆ, ਗੱਠ ਚੌੜਾ ਆਉਂਦਾ ਬਈ ਤਾਂ ਤੋਂ। ਹਵਾਨੇ ਦੀ ਬਣਤਰ ਬਹੁਤ ਸੋਹਣੀ ਆ ਬਾਈ, ਹਵਾਨਾ ਦੀ ਧੱਕ ਵੀ ਜਿੰਨੀ ਧੱਕ ਗਾਂਹ ਨੂੰ ਉਨੀ ਧੱਕ ਹੀ ਪਛਾਣ ਨੂੰ ਆ ਬਈ ਹਵਾਨੇ ਦੀ, ਤੁਸੀਂ ਦੇਖ ਸਕਦੇ। ਠੰਡੀ ਸੀਲ ਬਾਈ ਪੂਰੀ ਆ ਬਾਈ, ਹੱਥ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂ, ਕੋਈ ਓਪਰਾ ਆਪਰਾ ਨਹੀਂ ਕੀਤਾ ਵੈੜ ਨੇ।
ਧਾਰਾਂ ਵੀ ਮਾਰ ਕੇ ਖਾ ਦੇਣੀ।
ਬਾਕੀ ਤੁਹਾਨੂੰ ਵੀ ਧਾਰਾਂ ਧੂਰਾਂ ਬਾਈ ਜਾਂਦਾ ਵੀ ਪ੍ਰੋਪਰ ਮਾਰ ਕੇ ਦਿਖਾ ਦਿੰਨੇ ਆ। ਬਾਕੀ ਸੂਏ ਸਵਾਏ ਪਸ਼ੂ ਦਾ ਬਈ ਕੋਈ ਸ਼ੱਕ ਨਹੀਂ ਰਹਿੰਦਾ। ਲੋ ਬਈ ਤੁਹਾਨੂੰ ਬੱਚਾ ਬੁੱਚਾ ਕੋਈ ਬਈ ਹਿੱਲ ਜੁਲ ਭੋਰਾ ਵੀ ਨਹੀਂ, ਤੁਸੀਂ ਦੇਖ ਸਕਦੇ।
ਨਾ ਨਾ ਇਹ ਵੀ ਲੋੜ ਬਾਈ ਜੀ।
ਠੀਕ ਹੈ, ਨਿਆਣਾ ਵੀ ਨਹੀਂ ਬਈ ਤੁਸੀਂ ਪਾਇਆ ਉਹ ਬਹਿ ਸਕਦੇ ਆ।
ਹਾਂਜੀ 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 ਹਾਂਜੀ।
ਲਓ ਬਈ ਦੇਖ ਲਓ ਵੈੜ ਬਈ ਠੰਡੀ ਸੀਲ ਬਈ ਪੂਰੀ ਆ।
ਦੇਖ ਲਓ ਜੀ। ਬਾਕੀ ਚੁਆਈ ਚੂਈ ਬਹੁਤ ਮੋਟੀ ਹੈ ਜੀ।
ਬਾਕੀ ਤੁਹਾਨੂੰ ਧਾਰਾਂ ਲਓ ਬਈ ਬਸ ਮੂੰਹ ਲਓ ਬਈ ਗੰਨੇ ਵਰਗੀ ਧਾਰ ਆ ਬਾਈ, ਬਸ ਠੀਕ ਆ। ਗੰਨੇ ਵਰਗੀ ਧਾਰਾ ਵੀ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਬਾਕੀ ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰ ਲੈਣੀ ਆ। ਪੂਰਾ ਸਾ ਪਸ਼ੂ ਕੋਈ ਸ਼ੱਕ ਨਹੀਂ ਹੁੰਦਾ ਬਾਈ। ਤੇ ਹਰਮੀਤ ਬਾਈ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹ ਪਚਵੰਜਾ ਹਜ਼ਾਰ ਹੈ ਜੀ।
ਪਚਵੰਜਾ ਹਜ਼ਾਰ ਮਾਨਤਾਨ ਹੋ ਜਾਊਗਾ ਮੌਕੇ?
ਹਾਂਜੀ। ਹਾਂ, ਥੋੜਾ ਬਹੁਤਾ ਹੋਊਗਾ ਜੀ, ਆਪਾਂ ਜਾਇਜ਼ ਜਿਹਾ ਹੀ ਕਰਿਆ ਜੀ ਉਹਨਾਂ ਕੀ ਮੁੱਲ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਤੇ ਇੱਕ ਹਰਮੀਤ ਬਾਈ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਆਪਣਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ ਜੀ।
ਹਾਂਜੀ ਠੀਕ ਹੈ,
ਤੇ ਪਿੰਡ ਸੁਖਾਨੰਦ ਵਾਂਦਰਾਂ ਦੇ ਰਾਹ ਤੇ ਆਪਣਾ ਘਰ ਹੈ ਜੀ, ਜ਼ਿਲ੍ਹਾ ਮੋਗਾ।
ਠੀਕ ਹੈ, ਠੀਕ ਹੈ। ਬਾਈ ਦਾ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਵੈੜ ਤੁਹਾਨੂੰ ਦਿਖਾਤੀ ਹੈ ਤੇ ਮੇਰਾ ਭਰਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਡਾ ਹੌਸਲਾ ਬਣਿਆ ਰਹਿੰਦਾ ਬਈ ਇਹਦੇ ਨਾਲ। ਤੇ ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।